ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ Charu Asopa ਦੇ ਬਾਰੇ। ਇਹ ਕੌਣ ਹੈ, ਇਹਦੇ ਬਾਰੇ ਅਸੀਂ ਅੱਜ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ, ਕਿਉਂਕਿ ਬਹੁਤ ਸਾਰੇ ਕਲਾਕਾਰ ਜੋ ਨੇ ਨੇਮ ਫੇਮ ਹੋਣ ਦੇ ਕਰਕੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਸਰਗਰਮ ਰਹਿੰਦੇ ਨੇ ਔਰ ਆਪਣੀਆਂ ਨਵੀਂ-ਨਵੀਂ ਅਚੀਵਮੈਂਟਸ ਜੋ ਨੇ ਉਹ ਸ਼ੇਅਰ ਕਰਦੇ ਨੇ, ਪਰ ਕਿਤੇ ਨਾ ਕਿਤੇ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਡਾਊਨਫਾਲ ਜ਼ਰੂਰ ਆਉਂਦਾ ਹੈ। ਸੋ ਇੱਦਾਂ ਹੀ Charu ਜੋ ਹੈ ਅੱਜ ਕੱਲ੍ਹ ਫੇਸ ਕਰ ਰਹੀ ਹੈ, ਉਹਦੇ ਬਾਰੇ ਅਸੀਂ ਗੱਲ ਕਰਾਂਗੇ ਕਿ ਕੌਣ ਹੈ Charu Asopa। Charu ਦੇ ਬਾਰੇ ਤੁਸੀਂ ਬਹੁਤ ਦੇਖਿਆ ਹੋਵੇਗਾ ਕਿ Sushmita Sen ਦੀ ਰੀਅਲ ਭਾਬੀ, ਯਾਨੀ ਕਿ ਰਾਜੀਵ ਸੇਨ ਦੀ ਧਰਮ ਪਤਨੀ Charu Asopa, ਜੋ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਸਰਗਰਮ ਸੀ ਔਰ ਇੰਡੀਅਨ ਟੈਲੀਵਿਜ਼ਨ ਦੀ ਬਹੁਤ ਅੱਛੀ ਮੰਨੀ ਪਰਮੰਨੀ ਨਾਮੀ ਚਿਹਰਾ, ਜਿਹਨੇ ਸੀਰੀਅਲਸ ਦੇ ਵਿੱਚ ਇੰਨਾ ਜ਼ਿਆਦਾ ਕੰਮ ਕੀਤਾ ਔਰ ਚੰਗੀ ਅਦਾਕਾਰਾ, ਜੋ ਕਿ ਇਸ ਵਕਤ ਡਾਊਨਫਾਲ ਦੇ ਵਿੱਚ ਚੱਲ ਰਹੀ ਹੈ। ਔਰ ਤੁਹਾਨੂੰ ਦੱਸ ਦਿੰਦੇ ਕਿ ਸੋਸ਼ਲ ਮੀਡੀਆ ਤੇ ਉਸਦੀ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਪੂਰੇ ਉਹਦੇ ਫੈਨਸ, ਉਹਨਾਂ ਦੇ ਦੁਨੀਆ ਭਰ ਦੇ ਵਿੱਚ ਜਿੰਨੇ ਵੀ ਲੋਕ Charu ਨੂੰ ਜਾਣਦੇ ਨੇ, ਹਰ ਕੋਈ ਹੈਰਾਨ ਹੈ ਉਹਨਾਂ ਦੀ ਉਹ ਵੀਡੀਓ ਦੇਖ ਕੇ। ਉਹ ਵੀਡੀਓ ਦੇ ਵਿੱਚ ਕੀ ਹੈ, ਤੁਹਾਨੂੰ ਦੱਸ ਦਿੰਦੇ ਹਾਂ ਕਿ Charu Asopa, ਜਿਹਨੇ ਇੰਡਸਟਰੀ ਨੂੰ ਬਹੁਤ ਹੀ ਜ਼ਿਆਦਾ ਅੱਛਾ ਕੰਟੈਂਟ ਦਿੱਤਾ ਆਪਣੀ ਅਦਾਕਾਰੀ ਦੇ ਨਾਲ, ਬਹੁਤ ਅੱਛੀ TRPs ਵੀ ਆਈਆਂ ਉਹਨਾਂ ਦੇ ਸ਼ੋਅ ਦੀਆਂ, ਲੇਕਿਨ ਹੁਣ ਉਹ ਆਨਲਾਈਨ ਕੱਪੜੇ ਵੇਚਦੀ ਹੋਈ ਨਜ਼ਰ ਆ ਰਹੀ ਹੈ, ਯਾਨੀ ਕਿ ਸਲਵਾਰ ਸੂਟ ਦੇ ਅਨਸਟਿਚਡ ਕੱਪੜੇ ਜਿਹੜੇ ਹੁੰਦੇ ਨੇ ਉਹਨਾਂ ਦੇ ਬਾਰੇ ਉਹ ਸੋਸ਼ਲ ਮੀਡੀਆ ਤੇ ਜੋ ਹੈ ਵੀਡੀਓ ਪੋਸਟ ਕਰ ਰਹੀ ਹੈ ਕਿ ਕੱਪੜਿਆਂ ਦੀ ਬਰੀਫਿੰਗ ਕਰ ਰਹੀ ਹੈ ਕਿ ਇਹ ਕੱਪੜਾ ਹੈ ਔਰ ਇੰਨੇ ਇੰਨੇ ਮੀਟਰ ਤੁਸੀਂ ਇੰਨੇ ਦਾ ਖਰੀਦ ਸਕਦੇ ਹੋ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਉਹ ਬੰਬੇ ਦੇ ਵਿੱਚ ਰਹਿੰਦੀ ਸੀ, ਕਿਉਂਕਿ ਜਿਵੇਂ ਸਭ ਨੂੰ ਪਤਾ ਹੈ ਕਿ ਪੂਰੀ ਇੰਡਸਟਰੀ ਬੰਬੇ ਦੇ ਵਿੱਚ ਸ਼ਿਫਟਡ ਹੈ, ਲੇਕਿਨ Charu ਹੁਣ ਬੰਬੇ ਛੱਡ ਕੇ ਆਪਣੇ ਪੇਰੈਂਟਸ ਯਾਨੀ ਕਿ ਮਾਂ ਪਿਓ ਦੇ ਕੋਲ ਉਹ ਚਲੀ ਗਈ ਹੈ ਬੀਕਾਨੇਰ, ਔਰ ਉਹਨਾਂ ਦਾ ਜਿਹੜਾ Divorce ਹੋ ਚੁੱਕਿਆ ਹੈ ਰਾਜੀਵ ਸੇਨ ਦੇ ਨਾਲ ਔਰ ਉਹਨਾਂ ਦੀ ਇੱਕ ਬੇਟੀ ਵੀ ਹੈ। ਸੋ ਇੰਨੀ ਦਿਨੀ ਆਨਲਾਈਨ ਕੱਪੜੇ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੀ, ਉਹਨਾਂ ਦਾ ਬਹੁਤ ਜ਼ਿਆਦਾ ਡਾਊਨਫਾਲ ਚੱਲ ਰਿਹਾ। ਇਸ ਤੋਂ ਇਲਾਵਾ Charu ਦੀ ਅਗਰ ਗੱਲ ਕਰੀਏ ਆਪਾਂ ਤਾਂ Charu ਨੇ ਅਗਲੇ ਜਨਮ ਮੋਹੇ ਬਿਟੀਆ ਹੀ ਕੀਜੋ 2009-10 ਦੇ ਵਿੱਚ ਸੀਰੀਅਲ ਅਸੀਂ ਬਹੁਤ ਜ਼ਿਆਦਾ ਦੇਖਿਆ, ਉਸ ਦੇ ਵਿੱਚ ਵੀ ਇਸਨੇ ਸੁਰਭੀ ਦਾ ਕੈਰੈਕਟਰ ਪਲੇ ਕੀਤਾ। ਭਾਗਿਆ ਵਿਧਾਤਾ ਦੇ ਵਿੱਚ ਵੀ ਅਸੀਂ ਦੇਖਿਆ ਇਹਨਾਂ ਨੂੰ। ਯੇ ਰਿਸ਼ਤਾ ਕਿਆ ਕਹਿਲਾਤਾ ਹੈ ਬਹੁਤ ਮੰਨਿਆ ਪਰਮੰਨਿਆ ਸੀਰੀਅਲ ਹੈ, ਜਿਸ ਦੇ ਵਿੱਚ Charu ਨੇ ਆਪਣੀ ਅਹਿਮ ਭੂਮਿਕਾ ਨਿਭਾਈ। ਬੜੇ ਅੱਛੇ ਲੱਗਤੇ ਹੈ, ਇਹ ਸਾਰੇ ਸੀਰੀਅਲਸ ਜਿਹੜੇ ਨੇ ਤੁਸੀਂ ਬਹੁਤ ਜ਼ਿਆਦਾ ਦੇਖੇ ਹੋਏ ਨੇ। ਬਾਲਵੀਰ, ਸੋ ਦੇਵੋ ਕੇ ਦੇਵ ਮਹਾਦੇਵ, ਬੁੱਧਾ, ਦੀਆ ਔਰ ਬਾਤੀ ਹਮ, ਫਿਰ ਜੀਨੇ ਕੀ ਤਮੰਨਾ ਹੈ, ਇਸ ਤੋਂ ਇਲਾਵਾ ਮੇਰੇ ਅੰਗਨੇ ਮੇ, ਇਸ ਤੋਂ ਇਲਾਵਾ ਲਾਡੋ 2, ਕੌਣ ਹੈ, ਜੀ ਮਾਂ, ਅਕਬਰ ਕੇ ਬੀਰਬਲ, ਕੈਸਾ ਹੈ ਇਹ ਰਿਸ਼ਤਾ ਅਣਜਾਣਾ, ਇੱਦਾਂ ਦੇ ਸੀਰੀਅਲਸ ਦੇ ਵਿੱਚ ਅਸੀਂ Charu ਨੂੰ ਅਹਿਮ ਭੂਮਿਕਾ ਨਿਭਾਉਂਦੇ ਦੇਖਿਆ। ਲੇਕਿਨ ਹੁਣ ਜਿਹੜੀ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਹੈ, ਬਹੁਤ ਜ਼ਿਆਦਾ ਹੈਰਾਨੀਜਨਕ ਹੈ, ਬਹੁਤ ਜ਼ਿਆਦਾ ਫੈਨਸ ਨੂੰ ਹੈਰਾਨ ਕਰ ਰਹੀ ਹੈ। ਔਰ Sushmita Sen ਦੀ ਰੀਅਲ ਭਾਬੀ ਹੈ ਔਰ ਪਰਿਵਾਰ ਦੇ ਨਾਲ ਨਾਤਾ ਜੋ ਹੈ ਤੋੜ ਚੁੱਕੀ ਹੈ। ਔਰ ਇਹਨਾਂ ਦੇ ਜਿਹੜੀ Divorce ਦੀਆਂ ਖਬਰਾਂ ਬਹੁਤ ਜ਼ਿਆਦਾ ਸੋਸ਼ਲ ਮੀਡੀਆ 'ਤੇ ਵਾਇਰਲ ਵੀ ਹੋਈਆਂ ਸੀਗੀਆਂ। ਇਹਨਾਂ ਨੇ ਆਪਣੇ Divorce ਨੂੰ ਲੈ ਕੇ ਬਹੁਤ ਜ਼ਿਆਦਾ ਲਾਈਮਲਾਈਟ ਵੀ ਬਟੋਰੀ ਔਰ ਐਟ the and ਇਹ ਵੀ ਕਿਹਾ ਗਿਆ ਸੀਗਾ ਕਿ ਸ਼ਾਇਦ ਹੁਣ ਇਕੱਠੇ ਨਾਲ ਰਹਿਣ ਲੱਗ ਗਏ ਨੇ, ਜੋ ਇੰਨਾ ਜ਼ਿਆਦਾ ਵੀਡੀਓਜ਼ ਇਹਨਾਂ ਦੀਆਂ ਸਾਹਮਣੇ ਆ ਰਹੀਆਂ ਨੇ। ਪਰ ਅਫਸੋਸ ਇਹ Divorce ਜਿਹੜਾ ਇਹ ਹੋ ਚੁੱਕਿਆ। 2019 ਦੇ ਵਿੱਚ ਇਹਨਾਂ ਨੇ ਵਿਆਹ ਕਰਵਾਇਆ ਸੀ ਔਰ 3-4 ਸਾਲ ਬਾਅਦ ਇਹਨਾਂ ਦਾ ਜਿਹੜਾ Divorce ਹੋ ਗਿਆ। ਸੋ ਹੁਣ ਲਗਾਤਾਰ ਵੀਡੀਓ ਵਾਇਰਲ ਹੋ ਰਹੀ ਹੈ ਕਿਉਂਕਿ ਜਦੋਂ ਅਸੀਂ ਨੇਮ ਫੇਮ ਦੇ ਵਿੱਚ ਹੁੰਦੇ ਹਾਂ ਜਾਂ ਬਹੁਤ ਜ਼ਿਆਦਾ ਅੱਛੀ ਅਰਨਿੰਗਸ ਕਰਦੇ ਹਾਂ, ਉਸ ਸਮੇਂ ਅਸੀਂ ਫਿਊਚਰ ਦਾ ਬਿਲਕੁਲ ਵੀ ਨਹੀਂ ਸੋਚਦੇ। ਸੋ ਜਦੋਂ ਅਸੀਂ ਨਹੀਂ ਸੋਚਦੇ, ਫਿਰ ਇੱਦਾਂ ਦਾ ਜਦੋਂ ਟਾਈਮ ਆਉਂਦਾ ਤੇ ਉਦੋਂ ਕੋਈ ਵੀ ਸਪੋਰਟ ਨਹੀਂ ਕਰਦਾ ਤੁਹਾਨੂੰ। ਸੋ ਉਹਨਾਂ ਨੇ ਦੇਖਣਾ ਹੋਏਗਾ ਕਿ ਇੰਡਸਟਰੀ ਦੇ ਵਿੱਚ, ਉੱਧਰਲੀ ਇੰਡਸਟਰੀ ਦੇ ਵਿੱਚ Charu ਦੇ ਫੇਵਰ 'ਚ ਕੌਣ ਆਉਂਦਾ ਔਰ ਕੌਣ ਉਹਨਾਂ ਨੂੰ ਸਪੋਰਟ ਕਰਦਾ।